ਚੱਲ ਚੱਲ
ਓ ਯਾਰ, ਕੀ ਤੁਸੀਂ ਚਿੰਗ ਚੰਗਾੜਾ ਪਾ ਰੱਖਿਆ, ਕੀ ਰੌਲਾ ਪਾ ਰੱਖਿਆ, ਦੱਸ ਤਾਂ ਦੋ।
ਹਾਂ, ਦੱਸ ਤਾਂ ਦਿਓ ਸਾਨੂੰ।
ਕਸਟਮਰ ਪੇਮੈਂਟ ਕਰੀ ਜਾਂਦੇ ਆ, ਮੇਜ਼ਰਮੈਂਟ ਭੇਜੀ ਜਾਂਦੇ ਆ, ਮੈਨੂੰ ਤਾਂ ਕੁਝ ਕੁਝ ਸਮਝ ਨਹੀਂ ਆ ਰਹੀ ਗੀ।
ਹਾਂ, ਬਿਲਕੁਲ ਨਹੀਂ ਸਮਝ ਆ ਰਹੀ ਸਾਨੂੰ।
ਵੀ ਕੀ ਹੋਈ ਕੀ ਜੰਦਾ ਵੀਰੇ, ਕੋਈ ਸਮਝ ਹੀ ਨਹੀਂ ਆ ਰਹੀ ਗੀ ਸਾਨੂੰ ਤਾਂ ਕੁਝ ਵੀ।
ਕੀਤਾ ਕੀ ਹੈ?
ਕਿਉਂ, ਕੀ ਹੋ ਗਿਆ? ਤੁਸੀਂ ਆਪਣੀ ਲਾਸਟ ਵਾਲੀ ਵੀਡੀਓ ਨਹੀਂ ਦੇਖੀ?
ਨਹੀਂ, ਮੈਂ ਨਹੀਂ ਦੇਖੀ।
ਆਪਾਂ ਸਪੈਸ਼ਲ ਆਫਰ ਕੱਢੀ ਵੀ ਹੈ ਐਨ ਆਰ I customers ਵਾਸਤੇ, ਜਿਸ ਚੋਂ ਸਿਰਫ ਆਪਾਂ ਨੂੰ ਛੇ ਹਜ਼ਾਰ ਰੁਪਏ ਦੇਣਗੇ। ਉਸ ਛੇ ਹਜ਼ਾਰ ਚ ਆਪਾਂ ਉਹਨਾਂ ਨੂੰ ਫਿਟਿੰਗ ਚੈੱਕ ਕਰਵਾਵਾਂਗੇ, ਫੈਬਰਿਕ ਚੈੱਕ ਕਰਵਾਵਾਂਗੇ ਤੇ ਕੁਆਲਿਟੀ ਦੀ ਫਿਨਿਸ਼ਿੰਗ ਚੈੱਕ ਕਰਵਾਵਾਂਗੇ। ਉਹ ਆਪਾਂ ਉਹਨਾਂ ਨੂੰ ਕੋਰੀਅਰ ਕਰ ਦੇਣਾ, ਚਾਹੇ ਇੰਡੀਆ ਹੋਵੇ ਤੇ ਚਾਹੇ ਆਊਟ ਆਫ ਇੰਡੀਆ ਹੋਵੇ। ਇਹ ਚ ਰੋਲੇ ਤੁਸੀਂ ਕਮ ਸੇ ਕਮ ਆਪਣੀ ਵੀਡੀਓ ਤਾਂ ਦੇਖੋ ਤੁਸੀਂ ਆਪਣੇ।
ਵੀਡੀਓ ਤਾਂ ਦੇਖੀ ਨੀ ਨਾ ਅਸੀਂ, ਵੀਡੀਓ ਤਾਂ ਦੇਖੀ ਨਹੀਂ ਨਾ।
ਫਿਰ ਕੌਣ ਦੇਖੂਗਾ? ਆਪਾਂ ਉੱਥੇ ਸਿਨੇਮਾ ਚਲਾ ਦਈਏ ਵੀਡੀਓ ਫਿਰ।
ਹਾਂ, ਹੁਣ ਦੇਖਾਂਗੇ, ਹੁਣ ਦੇਖਾਂਗੇ ਹੁਣ।
ਹੁਣ ਦੇਖਾਂਗੇ, ਹੁਣ ਦੇਖਾਂਗੇ ਵੀਰੇ, ਹੁਣ ਦੇਖਾਂਗੇ ਵੀਰੇ।
ਵੀਡੀਓ ਦੇਖੋ ਯਾਰ, ਫੇਰ
ਠੀਕ ਹੈ,
ਹਾਂ, ਹੁਣ ਦੇਖਾਂਗੇ ਵੀਰੇ।
ਤੁਹਾਨੂੰ ਸਮਝ ਆਊਗਾ।
ਠੀਕ ਹੈ।
ਹਾਂ, ਹੁਣ ਦੇਖਾਂਗੇ।
ਉਹ ਤੁਹਾਨੂੰ ਕਸਟਮਰਸ ਸਕਰੀਨਸ਼ਾਟ ਛੇ ਹਜ਼ਾਰ ਦੇ ਸੈਂਡ ਕਰਦੇ ਹੋਣਗੇ, ਐਡਰੈਸ ਸੈਂਡ ਕਰਦੇ ਹੋਣਗੇ ਤੇ ਮੈਜ਼ਰਮੈਂਟ ਸੈਂਡ ਕਰਦੇ। ਇਹੀ ਤਿੰਨ ਚੀਜ਼ਾਂ ਨਾ
ਹਾਂਜੀ।
ਹਾਂਜੀ,
ਆਪਾਂ ਇਹੀ ਕਿਹਾ ਵੀ ਕਿ ਵੀ ਇਹੀ ਤਿੰਨ ਚੀਜ਼ਾਂ ਦੇ ਦਿਓ ਬਸ। ਉਹ ਐਨ ਆਰ I customer ਵਾਸਤੇ ਆਪਾਂ ਟ੍ਰਾਇਲ ਆਪਸ਼ਨ ਕੱਢੀ ਹੋਈ ਹੈ।
ਠੀਕ ਹੈ,
ਤੁਸੀਂ ਵੀ ਕਹਿ ਰਹੇ, ਤੁਹਾਨੂੰ ਵੀ ਕਰ ਦਿਓ ਆਰਡਰ ਪਲੇਸ, ਠੀਕ ਹੈ ਨਾ ਜੀ?
ਹਾਂਜੀ। ਓਕੇ।
ਠੀਕ ਹੈ,
ਤੁਹਾਨੂੰ ਨਹੀਂ ਮਮਤਾ ਜੀ, ਉਹ ਜੋ ਕਸਟਮਰਸ ਦੇਖ ਰਹੇ ਆ, ਠੀਕ ਹੈ ਨਾ?
ਠੀਕ ਹੈ।
ਤੁਸੀਂ ਵੀ ਆਪਣੀ ਵੀਡੀਓ ਦੇਖ ਲਿਆ ਕਰੋ ਕਮ ਸੇ ਕਮ।
ਠੀਕ ਹੈ। ਠੀਕ ਹੈ।
ਦੇਖ ਰਹੇ, ਠੀਕ ਹੈ ਨਾ?
ਠੀਕ ਹੈ ਜੀ।
ਹਾਂਜੀ, ਤੁਸੀਂ ਤਾਂ ਦੇਖੀ ਵੀ ਹੈ, ਕਿਤੇ ਐਵੇਂ ਨਾ ਹੋ ਜੇ ਗਵਾਂਢਣ ਲੈ ਜੇ ਤੇ ਤੁਸੀਂ ਰਹਿ ਜਾਓ, ਠੀਕ ਹੈ ਨਾ? ਲੈ ਲਓ ਤੁਸੀਂ ਵੀ।
ਬਸ।